ਲੇਖਿਕਾ ਪਰਮਜੀਤ ਦੀ ਰਚਨਾ ਬੇਗੁਨਾਹ ਕਸੂਰਵਾਰ ਲੈ ਕੇ ਹਾਜ਼ਰ ਹਾਂ ਜੀ। ਉਮੀਦ ਆ ਤੁਹਾਨੂੰ ਪਸੰਦ ਆਵੇਗੀ। ਮਸਾਂ ਹਾਲੇ ਅਠਾਰਾਂ ਵਰ੍ਹੇ ਦੀ ਹੋਈ ਸੀ ਪ੍ਰੀਤ, ਘਰ ਵਿਆਹ ਦੀਆਂ ਗੱਲਾਂ ਹੋਣ ਲੱਗ ਪਈਆਂ। ਪੰਜ ਭੈਣਾਂ ਅਤੇ ਚਾਰ ਭਰਾ ਸਨ। ਵੱਡਾ ਪਰਿਵਾਰ ਸੀ। ਬਾਪੂ ਜੀ ਵੀ ਖਾਣ ਜੋਗਾ ਕਮਾ ਲੈਂਦੇ ਸੀ। ਘਰ ਦਾ ਗੁਜ਼ਾਰਾ ਵੀ ਚੰਗਾ ਚੱਲਦਾ ਸੀ। ਪ੍ਰੀਤ ਸਭ ਤੋਂ ਵੱਡੀ ਸੀ, ਇਸ ਲਈ ਘਰ ਦੀ ਸਾਰੀ ਜ਼ਿੰਮੇਵਾਰੀ ਉਸਨੇ ਚੁੱਕੀ ਹੋਈ ਸੀ। ਮਾਂ ਨੂੰ ਘੱਟ ਹੀ ਕੰਮ ਕਰਨ ਦਿੰਦੀ ਸੀ। ਪੜ੍ਹਾਈ ਵੱਲ ਕੋਈ ਵੀ ਖਾਸ ਧਿਆਨ ਨਹੀਂ ਸੀ, ਨਾ ਹੀ ਘਰ ਵਿੱਚ ਕੋਈ ਪੜ੍ਹਨ ਨੂੰ ਆਖਦਾ ਸੀ। ਕਲਮ ਕਲਾਂ ਮੁੰਡਾ ਅਤੇ ਦੋ ਭੈਣਾਂ ਛੋਟੀਆਂ ਉਸਦੀਆਂ ਮਾਂ-ਪਿਓ ਨਾਲ। ਸਭ ਦੇਖ ਭਾਲ ਕੇ ਚਾਈਂ ਚਾਈਂ ਵਿਆਹ ਹੋ ਗਿਆ। ਪ੍ਰੀਤ ਸਿੱਧੀ ਸਾਦੀ ਜਿਹੀ ਕੁੜੀ ਸੀ, ਜਿਸਦਾ ਸੰਸਾਰ ਘਰ ਦੀ ਚਾਰ ਦੀਵਾਰੀ ਤੋਂ ਇਲਾਵਾ ਕੁਝ ਵੀ ਨਹੀਂ ਸੀ। ਪਰ ਕਹਿੰਦੇ ਨੇ ਨਾ, ਪਿਆਰ ਪੇਕਿਆਂ ਤੋਂ ਹੀ ਨਸੀਬ ਹੁੰਦਾ ਹੈ, ਸਹੁਰੇ ਪਰਿਵਾਰ ਦਾ ਪਿਆਰ ਬਿਰਲਾ ਹੀ ਮਿਲਦਾ ਹੈ। ਪ੍ਰੀਤ ਦਾ ਘਰ ਵਾਲਾ ਸ਼ੁਰੂ ਸ਼ੁਰੂ ਵਿੱਚ ਬੜਾ ਧਿਆਨ ਰੱਖਦਾ ਸੀ, ਪਰ ਸੱਸ ਅਤੇ ਨਨਾਣਾਂ ਜਾਣ ਬੁੱਝ ਕੇ ਪ੍ਰੀਤ ਲਈ ਮੁਸ਼ਕਲਾਂ ਖੜ੍ਹੀਆਂ ਕਰਦੀਆਂ। ਕਦੋਂ ਤੱਕ ਪ੍ਰੀਤ ਚੁੱਪਚਾਪ ਸਹਿੰਦੀ? ਆਖਰ ਉਸਨੇ ਘਰ ਵਾਲੇ ਨੂੰ ਆਪਣੀ ਆਪ ਬੀਤੀ ਸੁਣਾ ਦਿੱਤੀ। ਪਹਿਲਾਂ ਤਾਂ ਉਸਨੂੰ ਗੁੱਸਾ ਆਇਆ, ਪਰ ਮਾਂ ਅਤੇ ਭੈਣ ਨੂੰ ਕੁਝ ਵੀ ਆਖਣਾ ਸੌਖਾ ਨਹੀਂ ਸੀ, ਸੋ ਪ੍ਰੀਤ ਨੂੰ ਹੀ ਸਮਝਾ ਦਿੱਤਾ ਗਿਆ। ਪ੍ਰੀਤ ਵੀ ਚੁੱਪ ਕਰ ਗਈ। ਘਰ ਮੁੰਡਾ ਹੋਇਆ, ਸਭ ਖੁਸ਼। ਪਰ ਕਹਿੰਦੇ ਹਨ ਕਿ ਲਾਲਚ ਦਾ ਨਸ਼ਾ ਇਨਸਾਨ ਨੂੰ ਜ਼ਹਿਰੀਲਾ ਬਣਾ ਦਿੰਦਾ ਹੈ। ਇਸ ਹੀ ਹਾਲ ਪ੍ਰੀਤ ਦੇ ਸਹੁਰੇ ਘਰ ਵਿੱਚ ਹੋਇਆ। ਪ੍ਰੀਤ ਨੂੰ ਦਹੇਜ ਲਈ ਤੰਗ ਕਰਨਾ ਸ਼ੁਰੂ ਕਰ ਦਿੱਤਾ ਗਿਆ। ਸਭ ਕੁਝ ਉਹ ਬਰਦਾਸ਼ਤ ਕਰਦੀ ਰਹੀ। ਉਸ ਸਮੇਂ ਵਿੱਚ ਪ੍ਰੀਤ ਦਾ ਘਰ ਵਾਲਾ ਪੂਰੀ ਤਰ੍ਹਾਂ ਨਾਲ ਮਾਂ ਭੈਣ ਦੇ ਆਖੇ ਲੱਗਣ ਲੱਗਿਆ ਅਤੇ ਜਲਦ ਹੀ ਉਹ ਦਿਨ ਵੀ ਆ ਗਿਆ ਜਦੋਂ ਉਸਨੇ ਪ੍ਰੀਤ ਨੂੰ ਮਾਰ ਕੁੱਟ ਕਰਕੇ ਘਰੋਂ ਕੱਢ ਦਿੱਤਾ। ਪ੍ਰੀਤ ਰੋਂਦੀ ਆਪਣੇ ਮਾਂ-ਪਿਓ ਦੇ ਘਰ ਆਈ। ਬਾਪੂ ਜੀ ਉਸੀ ਵੇਲੇ ਪੁਲਿਸ ਨਾਲ ਪ੍ਰੀਤ ਦੇ ਸਹੁਰੇ ਘਰ ਪਹੁੰਚੇ ਅਤੇ ਉਹਨਾਂ ਕੋਲੋਂ ਸਵਾਲ ਜਵਾਬ ਲਏ। ਪ੍ਰੀਤ ਬੇਕਸੂਰ ਹੁੰਦੇ ਹੋਏ ਵੀ ਦੋਸ਼ੀ ਕਰਾਰ ਦਿੱਤਾ ਗਿਆ ਪ੍ਰੀਤ ਨੂੰ। ਬਾਪੂ ਜੀ ਨੂੰ ਗੁੱਸਾ ਆਇਆ। ਉਹਨਾਂ ਨੇ ਮੁੰਡੇ ਨੂੰ ਨਾਲ ਲਿਆ ਅਤੇ ਪ੍ਰੀਤ ਪੇਕੇ ਘਰ ਆ ਗਈ। ਸਿਰਫ ਚਾਰ ਸਾਲ ਦੇ ਸਫ਼ਰ ਨੇ ਪ੍ਰੀਤ ਦੀ ਜ਼ਿੰਦਗੀ ਇਹੋ ਜਿਹੇ ਮੋੜ ਉੱਪਰ ਲਿਆ ਕੇ ਖੜ੍ਹੀ ਕਰ ਦਿੱਤੀ, ਜਿੱਥੇ ਸਿਰਫ ਹਨੇਰੇ ਤੋਂ ਇਲਾਵਾ ਕੁਝ ਵੀ ਨਹੀਂ ਸੀ। ਸਾਰੇ ਅਰਮਾਨ ਇੱਕ ਮਿੰਟ ਵਿੱਚ ਸੁਆਹ ਹੋ ਗਏ। ਇਸ ਲਈ ਰੱਬ ਨੇ ਸੁਮੱਤ ਬਖਸ਼ੀ ਅਤੇ ਅੱਜ ਧੀ ਪੁੱਤਰ ਦੋਵੋਂ ਆਪਣੇ ਪੈਰਾਂ ਉੱਪਰ ਖੜ੍ਹੇ ਹੋ ਗਏ ਨੇ, ਤਾਂ ਕਿ ਜਦੋਂ ਵੀ ਉਹ ਇਹੋ ਜਿਹੇ ਹਾਲਾਤ ਬਣਨ ਤਾਂ ਉਹਨਾਂ ਨੂੰ ਚਾਰੋਂ ਪਾਸੇ ਹਨੇਰਾ ਨਜ਼ਰ ਨਾ ਆਏ, ਬਲਕਿ ਉਹ ਖੁਦ ਆਤਮ ਭਰ ਆਤਮ ਨਿਰਭਰ ਬਣ ਸਕਣ। ਸੁਣਨ ਲਈ ਧੰਨਵਾਦ ਜੀ।